ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੰਜਾਬ ਦੀ ਸਭ ਤੋਂ ਵੱਡੀ ਖਬਰ ਦੀ ਮੁੜ ਕੇ Update ਅਸੀਂ ਲੈ ਕੇ ਹਾਜ਼ਰ ਹੋਏ ਹਾਂ। ਜੀ ਹਾਂ, ਉਹੀ ਖਬਰ ਜਿਸ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਬਿਕਰਮ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਦਾ ਛਾਪਾ। ਬਿਕਰਮ ਸਿੰਘ ਮਜੀਠੀਆ ਦੇ Amritsar ਵਾਲੇ ਘਰ ਤੇ ਇਲਾਵਾ Chandigarh ਦੇ ਘਰ ਦੇ ਉੱਪਰ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਹੁਣੇ-ਹੁਣੇ ਖਬਰ ਇਹ ਆਈ ਹੈ ਕਿ Amritsar ਦੇ ਮਜੀਠਾ ਦੇ ਵਿੱਚ ਜੋ ਬਿਕਰਮ ਸਿੰਘ ਮਜੀਠੀਆ ਦਾ ਦਫ਼ਤਰ ਹੈ, ਉੱਥੇ ਵੀ ਵਿਜੀਲੈਂਸ ਨੇ ਛਾਪੇਮਾਰੀ ਕੀਤੀ ਹੈ। ਤਾਂ ਪੰਜਾਬ ਦੀ ਸਭ ਤੋਂ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ ShiromaniAkaliDal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਆਪਣੇ ਨਾਲ ਲੈ ਕੇ ਗਈ ਹੈ ਤੇ ਹਿਰਾਸਤ ਵਿੱਚ ਲਿਆ ਹੈ। ਉਹਨਾਂ ਨੂੰ Amritsar ਤੋਂ ਉਹਨਾਂ ਦੇ ਘਰੋਂ ਚੁੱਕਿਆ ਗਿਆ ਤੇ ਹੁਣ ਉਹਨਾਂ ਨੂੰ ਮੋਹਾਲੀ ਲੈ ਕੇ ਆਇਆ ਜਾ ਰਿਹਾ। ਖਬਰ ਇਹ ਹੈ ਕਿ ਕੱਲ ਸ਼ਾਮ ਨੂੰ ਮੋਹਾਲੀ ਦੇ ਵਿੱਚ ਇੱਕ FIR ਦਰਜ ਕੀਤੀ ਗਈ। ਹਾਲਾਂਕਿ FIR ਦੇ ਅੰਦਰ ਕੀ ਕੁਝ ਲਿਖਿਆ ਗਿਆ ਹੈ, ਉਸ ਦੀ ਡਿਟੇਲ ਹਜੇ ਆਉਣੀ ਬਾਕੀ ਹੈ, ਪਰ ਅੱਜ ਸਵੇਰੇ ਦੀਆਂ ਦੋ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਲਾਜ਼ਮੀ ਨੇ। ਇੱਕ ਤਸਵੀਰ ਹੈ Amritsar ਦੀ, ਜਿੱਥੇ ਉਹਨਾਂ ਦਾ ਘਰ ਹੈ, ਤੇ ਦੂਜੀ ਤਸਵੀਰ ਹੈ Chandigarh ਵਾਲੇ ਘਰ ਦੀ। ਦੋਹਾਂ ਥਾਵਾਂ ਦੇ ਉੱਪਰ ਵਿਜੀਲੈਂਸ ਨੇ ਛਾਪੇਮਾਰੀ ਕੀਤੀ, ਪਰ ਬਿਕਰਮ ਸਿੰਘ ਮਜੀਠੀਆ Amritsar ਵਾਲੇ ਘਰ ਦੇ ਵਿੱਚ ਮੌਜੂਦ ਸਨ। ਉਸ ਵੇਲੇ ਮੌਜੂਦ ਸਨ ਜਦੋਂ ਆਪਣੇ ਸਮਰਥਕਾਂ ਨੂੰ ਮਿਲਣ ਦੀ ਤਿਆਰੀ ਕਰ ਰਹੇ ਸੀ, ਆਪਣੇ ਪਰਿਵਾਰ ਨਾਲ ਉੱਠ ਕੇ ਨਾਸ਼ਤਾ ਕਰਨ ਦੀ ਤਿਆਰੀ ਕਰ ਰਹੇ ਸੀ। ਉਸੇ ਵੇਲੇ ਸਾਦੀ ਵਰਦੀਆਂ ਦੇ ਵਿੱਚ ਵਿਜੀਲੈਂਸ ਦੇ ਅਫਸਰ ਵੜੇ। ਇਲਜ਼ਾਮ ਇਹ ਲੱਗੇ ਕਿ ਵਿਜੀਲੈਂਸ ਦੇ ਜੋ ਅਫਸਰ ਅੰਦਰ ਵੜੇ, ਉਹਨਾਂ ਨੇ ਜੋ ਸੁਰੱਖਿਆ ਕਰਮੀ ਸੀ ਉਹਨਾਂ ਨੂੰ ਧੱਕਾ ਮਾਰ ਕੇ ਅੰਦਰ ਵੜੇ ਤੇ ਕੁਝ ਕੁ ਜੋ ਅਧਿਕਾਰੀ ਸੀ ਉਹ ਗੇਟ ਦੇ ਪਿਛਲੇ ਪਾਸਿਓਂ ਵੀ ਕੰਧਾਂ ਟੱਪ ਕੇ ਅੰਦਰ ਵੜੇ। ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ। ਉਸ ਤੋਂ ਬਾਅਦ ਕਾਫੀ ਦੇਰ ਤੱਕ ਹੰਗਾਮਾ ਹੁੰਦਾ ਰਿਹਾ। ਬਿਕਰਮ ਸਿੰਘ ਮਜੀਠੀਆ ਦੇ ਜੋ ਸਮਰਥਕ ਪਹੁੰਚੇ ਹੋਏ ਸੀ ਘਰ ਦੇ ਵਿੱਚ, ਪਹਿਲਾਂ ਤੋਂ ਹੀ ਮੌਜੂਦ ਸੀ। ਉਸ ਤੋਂ ਇਲਾਵਾ ਗਨੀਵ ਕੌਰ ਮਜੀਠੀਆ ਜੋ ਉਹਨਾਂ ਦੇ ਪਤਨੀ ਨੇ, ਸਾਰੇ ਜਦੋਂ ਮੌਜੂਦ ਸੀ, ਉਸ ਵੇਲੇ ਵਿਜੀਲੈਂਸ ਦੇ ਅਧਿਕਾਰੀਆਂ ਨੇ ਬਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਨੂੰ ਇਸ ਗੱਲ ਤੋਂ ਵੀ ਰੋਕਿਆ ਕਿ ਤੁਸੀਂ ਜੋ ਵੀ ਗੱਲਬਾਤ ਹੋ ਰਹੀ ਹੈ ਉਸ ਦੀ ਵੀਡੀਓ ਬਣਾਓਗੇ ਤਾਂ ਤੁਹਾਡੇ ਉੱਪਰ ਵੀ ਕਾਰਵਾਈ ਹੋਏਗੀ, ਕਿਉਂਕਿ ਤੁਸੀਂ ਸਾਡੀ ਡਿਊਟੀ ਦੇ ਵਿੱਚ ਵਿਘਨ ਪਾ ਰਹੇ ਹੋ। ਪਰ ਇਸ ਸਭ ਦੀ ਇਹਨਾਂ ਸਾਰੀਆਂ ਧਮਕੀਆਂ ਤੋਂ ਬਾਵਜੂਦ ਕੋਈ ਨਹੀਂ ਟਲਿਆ ਤੇ ਇਹ ਸਾਰੀ ਵੀਡੀਓ ਰਿਕਾਰਡ ਹੋ ਕੇ ਲੋਕਾਂ ਦੇ ਸਾਹਮਣੇ ਆ ਗਈ। ਤਸਵੀਰਾਂ ਬੇਹੱਦ ਅਹਿਮ ਨੇ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਤਸਵੀਰ ਹੈ Amritsar ਦੀ। Amritsar ਦਾ ਇਹ ਉਹੀ ਘਰ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਪਹੁੰਚੀ, ਉਹਨਾਂ ਦੇ ਘਰ ਪਹੁੰਚੀ, ਸਾਦੀ ਵਰਦੀਆਂ ਦੇ ਵਿੱਚ ਪਹੁੰਚੀ। ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਆਪਣੇ ਨਾਲ ਰਵਾਨਾ ਹੋ ਗਈ। ਇਸ ਗੱਲ ਦੇ ਡਰੋਂ ਕਿ ShiromaniAkaliDal ਦੇ ਜੋ ਵਰਕਰ ਨੇ ਉਹ ਸਾਨੂੰ ਬਾਹਰ ਨਹੀਂ ਜਾਣ ਦੇਣਗੇ, ਇਸ ਕਰਕੇ ਪਿਛਲੀ ਜੋ ਗੇਟ ਹੈ, ਇਹ ਜੋ ਤਸਵੀਰ ਦੇਖ ਰਹੇ ਹੋ, ਇਸੇ ਗੇਟ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਗੱਡੀ ਵਿੱਚ ਬਿਠਾ ਕੇ ਜੋ ਵਿਜੀਲੈਂਸ ਦੀ ਟੀਮ ਹੈ ਉਹ ਲੈ ਕੇ ਗਈ। ਪਰ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸਾਰਿਆਂ ਨੂੰ ਸੰਬੋਧਿਤ ਕਰਦੇ ਹੋਏ ਬਿਕਰਮ ਸਿੰਘ ਮਜੀਠੀਆ ਆਪਣੇ ਘਰੋਂ ਨਿਕਲੇ ਤੇ ਮੁੱਛਾਂ ਨੂੰ ਵੱਟ ਦਿੰਦੇ ਹੋਏ ਵੀ ਨਜ਼ਰ ਆਏ ਤੇ ਉਹਨਾਂ ਨੂੰ ਸਿੱਧੇ ਤੌਰ ਤੇ ਉਹਨਾਂ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਵੀ ਚੈਲੰਜ ਕੀਤਾ ਤੇ ਨਾਲ ਹੀ ਜਦੋਂ ਉਹ ਵਿਜੀਲੈਂਸ ਦੀ ਗੱਡੀ ਦੇ ਵਿੱਚ ਬੈਠਣ ਲੱਗੇ ਤਾਂ ਆਪਣੇ ਦੋਹੇ ਮੁੰਡੇ ਜੋ ਉਹਨਾਂ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਉਹਨਾਂ ਨੂੰ ਮਿਲਦੇ ਨਜ਼ਰ ਆਏ ਤੇ ਕਿਹਾ ਕਿ ਮੈਂ ਜੇਲ੍ਹ ਚੱਲਾਂ ਤੇ ਤੁਸੀਂ ਤਕੜੇ ਰਹਿਣਾ, ਤੁਸੀਂ ਘਬਰਾਉਣਾ ਨਹੀਂ ਹੈ। ਤੇ ਉਹਨਾਂ ਨੂੰ ਕਹਿੰਦੇ ਹੋਏ ਉਹ ਵਿਜੀਲੈਂਸ ਦੀ ਗੱਡੀ ਦੇ ਵਿੱਚ ਬੈਠੇ ਤੇ ਵਿਜੀਲੈਂਸ ਦੀ ਉਹੀ ਗੱਡੀ ਉਹਨਾਂ ਨੂੰ ਲੈ ਕੇ ਮੋਹਾਲੀ ਲਈ ਰਵਾਨਾ ਹੋ ਗਈ, ਕਿਉਂਕਿ ਜੋ FIR ਦਰਜ ਕੀਤੀ ਗਈ ਹੈ ਉਹ ਮੋਹਾਲੀ ਦੇ ਵਿੱਚ ਦਰਜ ਕੀਤੀ ਗਈ। ਇਸ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ ਕਿ ਉਸ FIR ਦੇ ਅੰਦਰ ਕੀ ਕੁਝ ਲਿਖਿਆ ਗਿਆ। ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਹਿਲੀ ਤਸਵੀਰ ਤੁਹਾਨੂੰ ਅਸੀਂ ਦਿਖਾਈ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਦੀ ਟੀਮ ਪਹੁੰਚੀ, ਛਾਪੇਮਾਰੀ ਕੀਤੀ, ਉਹ ਵੀ ਸਾਦੀ ਵਰਦੀ। ਜਦੋਂ ਉਹ ਆਪਣੇ ਸਮਰਥਕਾਂ ਨਾਲ ਬੈਠੇ ਸੀ ਤਾਂ ਬਿਕਰਮ ਸਿੰਘ ਮਜੀਠੀਆ ਨੇ ਪੁੱਛਿਆ ਕਿ ਆਖਿਰਕਾਰ ਇਹ ਦੱਸੋ ਤੁਸੀਂ ਲੋਕ ਕੌਣ ਹੋ, ਆਪਣੇ ਨਾਂ ਦੱਸੋ, ਤਾਂ ਅਫਸਰ ਆਪਣਾ ਨਾਮ ਦੱਸਦੇ ਹੋਏ ਵੀ ਝਿਜਕਦੇ ਨਜ਼ਰ ਆਏ। ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ Chandigarh ਦੀ ਤਸਵੀਰ ਹੈ। Chandigarh ਵਾਲੇ ਘਰ ਜੋ ਕਿ ਬਿਕਰਮ ਮਜੀਠੀਆ ਦਾ ਘਰ ਹੈ। ਤੁਸੀਂ ਅਰਸ਼ਦੀਪ ਕਲੇਰ ਹੋਰਾਂ ਨੂੰ ਦੇਖ ਸਕਦੇ ਹੋ ਆਪਣੇ ਇਸ ਸਕਰੀਨ ਦੇ ਉੱਪਰ। ਅਰਸ਼ਦੀਪ ਕਲੇਰ ਦਾ ਜੋ ਵਿਜੀਲੈਂਸ ਦੀ ਟੀਮ ਨਾਲ ਕਾਫੀ ਦੇਰ ਤੱਕ ਬਹਿਸਬਾਜ਼ੀ ਹੁੰਦੀ ਰਹੀ, ਕਿਉਂਕਿ ਅਰਸ਼ਦੀਪ ਕਲੇਰ ਪੇਸ਼ੇ ਵਜੋਂ ਵਕੀਲ ਵੀ ਨੇ ਤੇ ShiromaniAkaliDal ਦੇ ਸੀਨੀਅਰ ਬੁਲਾਰੇ ਦੇ ਵਿੱਚ ਵੀ ਉਹਨਾਂ ਦਾ ਨਾਮ ਆਉਂਦਾ ਹੈ, ਪਾਰਟੀ ਦਾ ਪੱਖ ਰੱਖਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਨੇ ਜੋ ਵਿਜੀਲੈਂਸ ਦੀ ਟੀਮ ਸੀ ਉਸ ਨੂੰ ਕਾਫੀ ਦੇਰ ਤੱਕ ਖੜਾ ਕੇ ਰੱਖਿਆ ਤੇ ਉਹਨਾਂ ਨੂੰ ਕਈ ਸਵਾਲ, ਕਾਨੂੰਨਨ ਕਈ ਸਵਾਲ ਪੁੱਛੇ, ਪਰ ਵਿਜੀਲੈਂਸ ਦੀ ਟੀਮ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੀ। ਪਰ ਇੱਕ ਗੱਲ ਇੱਥੇ ਧਿਆਨ ਦੇਣ ਵਾਲੀ ਹੈ, ਜੋ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ Amritsar Chandigarh ਵਾਲੇ ਘਰ ਦੀ ਹੈ, ਜਿੱਥੇ ਵਿਜੀਲੈਂਸ ਦੀ ਟੀਮ, ਇਹ ਹੁਣ ਦੀ ਖਬਰ ਇਹ ਆ ਰਹੀ ਕਿ ਵਿਜੀਲੈਂਸ ਦੀ ਟੀਮ ਲਗਾਤਾਰ ਉੱਥੇ ਹਜੇ ਵੀ ਛਾਪੇਮਾਰੀ ਕਰ ਰਹੀ ਹੈ ਤੇ ਛਾਪੇਮਾਰੀ ਕਰਦੀ ਹੋਈ ਅੰਦਰੋਂ ਕਈ ਸਮਾਨ ਜ਼ਬਤ ਵੀ ਕਰ ਰਹੀ ਹੈ। ਬਾਹਰ ਜੋ ਬਿਕਰਮ ਸਿੰਘ ਮਜੀਠੀਆ, ShiromaniAkaliDal ਦੇ ਜੋ ਵਰਕਰ ਨੇ, ਉਹ ਲਗਾਤਾਰ ਉੱਥੇ ਵਿਰੋਧ ਕਰ ਰਹੇ ਨੇ ਤੇ ਬਾਕੀ ਜੋ ShiromaniAkaliDal ਦੇ ਵਰਕਰ ਨੇ ਉਹਨਾਂ ਦਾ ਆਉਣਾ ਲਗਾਤਾਰ ਜਾਰੀ ਹੈ। ਸਾਡੇ ਪੱਤਰਕਾਰ ਲਗਾਤਾਰ Amritsar ਹੋਵੇ ਜਾਂ ਫਿਰ Chandigarh ਹੋਵੇ, ਲਗਾਤਾਰ ਡਟੇ ਹੋਏ ਨੇ। ਜੋ ਵੀ ਪਲ ਪਲ ਦੀ Update ਹੈ ਉਹ ਤੁਹਾਡੇ ਤੱਕ ਅਸੀਂ ਲੈ ਕੇ ਪਹੁੰਚ ਰਹੇ ਹਾਂ। ਪਰ ਇਹ ਤਸਵੀਰ Chandigarh ਵਾਲੇ ਘਰ ਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ ਜੋ ਮਜੀਠਾ ਤੋਂ ਵੀ ਕਿਹਾ ਜਾ ਰਿਹਾ ਕਿ ਮਜੀਠਾ ਵਾਲੇ ਦਫ਼ਤਰ ਤੇ ਵੀ ਰੇਡ ਕੀਤੀ ਗਈ ਹੈ। Chandigarh ਦੇ ਵਿੱਚ Update ਕੀ ਹੈ ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਇਸ ਵੇਲੇ ਦੀ ਅਹਿਮ ਖਬਰ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰੋਂ ਲੈ ਕੇ ਜੋ ਟੀਮ ਹੈ ਉਹ ਮੋਹਾਲੀ ਲਈ ਰਵਾਨਾ ਹੋ ਚੁੱਕੀ ਹੈ ਤੇ Chandigarh ਦੇ ਜੋ ਘਰ ਹੈ ਉੱਥੇ ਲਗਾਤਾਰ ਛਾਪੇਮਾਰੀ ਸਵੇਰੇ ਤੋਂ ਹੀ ਜਾਰੀ ਹੈ। ਅੰਦਰ ਜਿਹੜੀਆਂ ਟੀਮਾਂ ਨੇ ਉਹ ਸਰਚ ਕਰ ਰਹੀਆਂ ਨੇ ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹਨਾਂ ਟੀਮਾਂ ਵੱਲੋਂ ਬਹੁਤ ਸਾਰੇ ਜੋ ਕਾਗਜ਼ਾਤ ਨੇ ਜਾਂ ਬਹੁਤ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਲੈ ਕੇ ਉਹ ਆਪਣੇ ਨਾਲ ਇੱਥੋਂ ਕਈ ਲੈ ਕੇ ਅਫਸਰ ਜਾ ਰਹੇ ਨੇ, ਪਰ ਕਰੀਬ ਇੱਕ ਦਰਜਨ ਤੋਂ ਵੱਧ ਜੋ ਅਫਸਰ ਨੇ ਉਹ ਇਸ ਸਮੇਂ Chandigarh ਵਾਲੇ ਘਰ ਦੇ ਵਿੱਚ ਛਾਪੇਮਾਰੀ ਕਰ ਰਹੇ ਨੇ। ਹਾਲਾਂਕਿ ਇਸ ਪੂਰੀ ਕਾਰਵਾਈ ਦਾ ਜੋ ਇਸ ਸਮੇਂ ਨਿਖੇਧੀ ਹੋ ਰਹੀ ਹੈ ਉਹ ਚਾਰੇ ਪਾਸਿਓਂ ਹੋ ਰਹੀ ਹੈ, ਪਰ Chandigarh ਵਾਲੇ ਘਰ ਦੇ ਬਾਹਰ ਜਦੋਂ ਅਰਸ਼ਦੀਪ ਕਲੇਰ ਦਾ ਟਾਕਰਾ ਹੋਇਆ ਵਿਜੀਲੈਂਸ ਦੀ ਟੀਮ ਨਾਲ, ਤਾਂ ਉਸ ਵੇਲੇ ਕੀ ਗੱਲਬਾਤ ਹੋਈ ਤੁਹਾਨੂੰ ਉਹ ਜ਼ਰੂਰ ਦਿਖਾਉਂਦੇ ਹਾਂ।
ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ। ਸਰਕਾਰਾਂ ਤੋਂ ਨਾ ਕਦੇ ਡਰੇ ਸੀ ਨਾ ਡਰਦੇ।
ਜਿੱਥੇ ਕਿ ਲਾਈਵ ਚੱਲ ਰਹੀ ਹੈ।
ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ। ਤੁਸੀਂ ਉਰੇ ਹੋ, ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ। ਇਹ ਤਾਂ ਧੱਕਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ, ਮੈਂ ਗੱਲ ਕਰ ਰਿਹਾ, ਮੈਂ ਕਿਆ ਮਨਾ ਕਰਿਆ, ਮੈਂ ਤਾਂ ਆਪਣਾ ਕੰਮ ਕਰ ਰਿਹਾ।
ਮੈਂ ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ। ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ।
ਪਿੱਛੇ
ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ ਚ ਵੜ ਗਏ ਹੋ।
ਹਾਂਜੀ, ਹਾਂਜੀ ਸਰ।
ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ।
ਉਹ ਉਹਨਾਂ ਤੋਂ ਮੰਗੋ,
ਨਹੀਂ, ਨਹੀਂ, ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਟੀਮ ਤੋਂ ਮੰਗੋ। ਕਲੇਰ ਸਾਹਿਬ, ਮੀਡੀਆ ਥਾਣੇ ਰਪਟ ਲਿਖਾ ਕੇ ਆਏ ਆ ਜੀ।
ਲਿਆਓ, ਦਿਖਾਓ, ਰਪਟ ਦਿਖਾਓ ਫਿਰ।
ਆ ਜਾਓ, ਪਿੱਛੇ ਆ ਜਾਓ।
ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ।
ਕੰਮ ਕਰ ਰਹੇ ਸਰ, ਤੁਸੀਂ ਆਪਣਾ
ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ।
ਤਾਂ ਤੁਸੀਂ ਅਰਸ਼ਦੀਪ ਕਲੇਰ ਹੋਰਾਂ ਨੂੰ ਦੇਖਿਆ ਜੋ ਲਗਾਤਾਰ ਵਿਜੀਲੈਂਸ ਦੀ ਟੀਮ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਏ ਤੇ ਉਹਨਾਂ ਤੋਂ ਜੋ ਲੀਗਲ ਉਹਨਾਂ ਜਿਸ ਪੱਧਰ ਤੋਂ ਉਹ ਆਏ ਸੀ, ਉਹਨਾਂ ਉਸ ਦੀ ਜਾਣਕਾਰੀ ਮੰਗਦੇ ਹੋਏ ਨਜ਼ਰ ਆਏ ਸੀ। ਪਰ ਫਿਲਹਾਲ ਦੀ Update ਇਹ ਹੈ ਕਿ ਚੰਡੀਗੜ੍ਹ ਦੇ ਘਰ ਦੇ ਵਿੱਚ ਵਿਜੀਲੈਂਸ ਦੀ ਜੋ ਕਾਰਵਾਈ ਹੈ ਉਹ ਲਗਾਤਾਰ ਜਾਰੀ ਹੈ। ਤੁਹਾਨੂੰ ਇੱਕ ਹੋਰ ਬਿਆਨ ਅਸੀਂ ਸੁਣਾਉਂਦੇ ਹਾਂ। ਬਿਆਨ ਹੈ ਸੁਖਪਾਲ ਸਿੰਘ ਖਹਿਰਾ ਦਾ, ਜੋ ਕਿ ਕਾਂਗਰਸ ਦੇ ਵਿਧਾਇਕ ਨੇ। ਉਹ ਪਹਿਲਾਂ ਵੀ ਇਸ ਸਰਕਾਰ, ਜੋ aam aadmi party ਦੀ ਸਰਕਾਰ ਹੈ, ਉਸ ਵੱਲੋਂ ਕੀਤੀ ਗਈਆਂ ਕਾਰਵਾਈਆਂ ਕਾਰਨ ਉਹ ਵੀ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਨੇ। ਇਸ ਤੋਂ ਇਲਾਵਾ ਜੇਲ੍ਹ ਵੀ ਜਾ ਚੁੱਕੇ ਨੇ। ਉਹਨਾਂ ਨੇ ਸਿੱਧੇ ਤੌਰ ਤੇ ਸਾਹਮਣੇ ਆ ਕੇ ਕਿਹਾ ਕਿ ਇਹ ਜੋ ਕਾਰਵਾਈ ਹੈ, ਇਹ ਕਾਰਵਾਈ ਸਿਰਫ ਔਰ ਸਿਰਫ ਬਦਲਾਖੋਰੀ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਗਈ ਹੈ, ਇਸ ਦੇ ਪਿੱਛੇ ਦਾ ਕੋਈ ਆਧਾਰ ਨਹੀਂ ਹੈ।
ਇਹ ਹੁਣ ਸਾਬਤ ਹੋ ਚੁੱਕਾ ਪੰਜਾਬ ਦੇ ਵਿੱਚ ਕਿ ਪੁਲਿਸ ਦਾ ਰਾਜ ਆ ਹੁਣ। It is a police state. ਸਭ ਤੋਂ ਪਹਿਲਾਂ ਤਾਂ ਕੇਜਰੀਵਾਲ ਨੂੰ ਮੈਂ ਕਹਿਣਾ ਕਿ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਾਹ ਦਿਓ ਯਾਰ, ਮਤ ਡਰਾਮਾ ਕਰੋ। ਸ਼ਹੀਦ ਭਗਤ ਸਿੰਘ ਨੂੰ ਮਤ ਬਦਨਾਮ ਕਰੋ ਆਪਣੇ ਕਮਰਿਆਂ ਵਿੱਚ ਟੰਗ ਕੇ। ਕਿ ਉਸ ਕੇਸ ਚੋਂ ਬਰੀ ਹੋਇਆ ਨਿਕਲਿਆ ਵਾ ਔਰ ਹੁਣ ਪੁਲਿਸ ਦਾ ਸਹਾਰਾ ਲੈ ਕੇ ਆਪਣੇ ਜੋ ਉਹਨਾਂ ਦੇ ਨਫ਼ਰਤ ਦੀ ਭਾਵਨਾ ਵਾ ਕਿ ਇਹ ਸਾਰਾ ਹਮਲਾ ਕੇਜਰੀਵਾਲ ਦੇ ਥਰੂ ਹੋਇਆ ਵਾ। Let me tell you, Bhagwant Mann ਦੇ ਮਨ ਵਿੱਚ ਜੋ ਨਫ਼ਰਤ ਦੀ ਭਾਵਨਾ, ਕਿਉਂਕਿ ਬਿਕਰਮ ਮਜੀਠੀਆ ਇੱਕ ਵੋਕਲ ਕ੍ਰਿਟਿਕ ਹੈ, ਆਪਾਂ ਸਾਰੇ ਜਾਣਦੇ, ਕਹਿਣ ਦੀ ਲੋੜ ਨਹੀਂਗੀ। ਉਹ ਪੰਜਾਬ ਦੇ ਮੁੱਦਿਆਂ ਤੇ ਖਾਸ ਤੌਰ ਤੇ aam aadmi party ਤੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਸਿੱਧੇ ਹੋ ਕੇ ਟੱਕਰਦੇ ਨੇ। ਹੁਣ ਇਹ ਲੱਭਦੇ ਫਿਰਦੇ ਸੀਗੇ ਕਿ ਕਿਵੇਂ ਕਰੀਏ, ਕਿਵੇਂ ਕਰੀਏ। ਦੇਖੋ, ਤਿੰਨ ਏਡੀਜੀਪੀ ਬਦਲੇ ਨੇ ਜਿਹੜੇ ਵਿਜੀਲੈਂਸ ਦੇ ਚੀਫ ਡਾਇਰੈਕਟਰ ਵਿਜੀਲੈਂਸ। ਪਹਿਲਾਂ ਵਰਿੰਦਰ ਕੁਮਾਰ ਨਹੀਂ ਮੰਨਿਆ ਹੋਣਾ, ਉਹਨੂੰ ਬਦਲਿਆ। ਨਗੇਸ਼ਵਰ ਰਾਓ ਲਾਇਆ, ਨਹੀਂ ਮੰਨਿਆ। ਐਸਪੀਐਸ ਪਰਮਾਰ ਲਾਇਆ, ਨਹੀਂ ਮੰਨਿਆ। ਚੌਥੇ ਬੰਦੇ ਕੋਲੋਂ ਇਹਨਾਂ ਨੇ ਜਿਹੜਾ ਕੰਮ ਕਰਾਇਆ, it is up to the court ਕਿ ਉਹ ਤੁਹਾਨੂੰ ਸਮਨ ਕਰੇ, ਉਹ ਤੁਹਾਨੂੰ ਜੇਲ੍ਹ ਭੇਜੇ। ਉਹਦੇ ਵਿੱਚ ਤਾਂ ਕੁਝ ਨਜ਼ਰ ਆਉਂਦਾ ਕਿ ਮਾੜੀ ਮੋਟੀ ਕੋਈ ਜਿਹੜੀ ਹੈਗੀ ਆ ਪਾਰਦਰਸ਼ਤਾ ਹੈ। ਔਰ ਇਸ ਕੇਸ ਵਿੱਚ ਅਰੈਸਟ ਕਰਨ ਦੀ ਲੋੜ ਹੀ ਨਹੀਂ ਗੀ। ਪੁਲਿਸ ਕੋਲ ਸਾਰੇ ਬਿਕਰਮ ਮਜੀਠੀਆ ਦੇ ਟੋਟਲ ਫਾਈਨੈਂਸ਼ੀਅਲ ਅਕਾਊਂਟਸ, ਜਿੰਨੇ ਬੈਂਕਾਂ ਦੇ ਅਕਾਊਂਟ ਨੇ, ਜਿੰਨੀਆਂ ਟ੍ਰਾਂਜੈਕਸ਼ਨਸ ਨੇ, ਉਹ ਸਾਰੀਆਂ ਪੁਲਿਸ ਦੇ ਕੋਲ ਹੁੰਦੀਆਂ ਨੇ। They can go to the bank, seek every detail. ਜੋ ਪ੍ਰਾਪਰਟੀਆਂ ਦਾ ਵੇਰਵਾ ਵਾ, ਉਹ ਪੁਲਿਸ ਦੇ ਕੋਲ ਅਧਿਕਾਰ ਹੈ, ਜਿਹਦੀ ਮਰਜ਼ੀ ਪ੍ਰਾਪਰਟੀ ਨੂੰ ਇਨਵੈਸਟੀਗੇਟ ਕਰ ਸਕਦੀ ਹੈ। ਔਰ ਇਹ ਜਿਹੜਾ ਉਹਨਾਂ ਨੇ ਹਮਲਾ ਕੀਤਾ, ਇਹ ਸਿਰਫ ਤੇ ਸਿਰਫ ਆਪਣੀ ਨਫ਼ਰਤ ਦੀ ਭਾਵਨਾ ਨੂੰ ਦੀ ਅੱਗ ਨੂੰ ਬੁਝਾਇਆ ਵਾ ਕੇਜਰੀਵਾਲ ਤੇ ਭਗਵੰਤ ਮਾਨ ਨੇ।
ਸੁਖਪਾਲ ਸਿੰਘ ਖਹਿਰਾ ਨੂੰ ਤੁਸੀਂ ਸੁਣ ਰਹੇ ਸੀ, ਜਿਵੇਂ ਉਹ ਕਹਿ ਰਹੇ ਸੀ ਕਿ ਜੋ ਬਦਲਾਖੋਰੀ ਦੀ ਸਿਆਸਤ ਹੈ ਉਹ ਇੱਥੇ ਅੱਜ ਹੂਬਹੂ ਨਜ਼ਰ ਆ ਰਹੀ ਹੈ। ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ, ਜਦੋਂ ਅੰਮ੍ਰਿਤਸਰ ਵਾਲੇ ਘਰ ਦੇ ਉੱਪਰ ਵਿਜੀਲੈਂਸ ਨੇ ਛਾਪੇਮਾਰੀ ਕੀਤੀ ਤਾਂ ਉਸ ਸਮੇਂ ਗਨੀਵ ਕੌਰ ਮਜੀਠੀਆ, ਜੋ ਕਿ ਐਮਐਲਏ ਵੀ ਨੇ, ਉਹ ਘਰ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਨੇ ਪੱਤਰਕਾਰਾਂ ਨੂੰ ਜੋ ਦਿਖਾਇਆ ਉਹ ਬੇਹੱਦ ਹੈਰਾਨ ਕਰਨ ਵਾਲਾ ਸੀ, ਕਿਉਂਕਿ ਜਦੋਂ ਸਾਰੇ ਬੈਠੇ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ, ਉਸੇ ਵੇਲੇ ਸਾਦੀਆਂ ਵਰਦੀਆਂ ਦੇ ਵਿੱਚ ਜੋ ਵਿਜੀਲੈਂਸ ਦੇ ਅਧਿਕਾਰੀ ਨੇ ਉਹਨਾਂ ਨੇ ਰੇਡ ਕੀਤੀ। ਕੁਝ ਦੇਰ ਤੱਕ ਕਿਸੇ ਨੂੰ ਕੁਝ ਸਮਝ ਨਹੀਂ ਆਇਆ। ਗਨੀਵ ਕੌਰ ਮਜੀਠੀਆ ਨੇ ਕੀ ਦਿਖਾਇਆ, ਤੁਹਾਨੂੰ ਦਿਖਾਉਂਦੇ ਹਾਂ।
30 ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਵੜੇ ਨੇ।
ਕੋਈ ਕਾਰਨ ਦੱਸਿਆ ਗਿਆ ਕਿਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ, ਰੇਡ ਕੀਤੀ ਗਈ ਹੈ?
ਕੋਈ ਕੁਝ ਨਹੀਂ ਦੱਸਿਆ ਹੈ, ਧੱਕਾ ਮਾਰ ਕੇ ਅੰਦਰ ਵੜੇ ਨੇ।
ਮੈਂ ਵੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਮੈਨੂੰ ਵੀ ਧੱਕਾ ਮਾਰ ਕੇ ਬਾਹਰ ਕੱਢਿਆ ਗਿਆ। ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ।
ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਇਹ ਸਾਡਾ ਪ੍ਰਾਈਵੇਟ ਘਰ ਹੈ, ਜੋ ਮਰਜ਼ੀ ਅੰਦਰ ਆਏ। ਤੁਸੀਂ ਪਲੀਜ਼ ਅੰਦਰ ਆਓ। ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਮੈਂ ਮੈਡਮ ਨੂੰ ਬੁਲਾ ਦਿਓ, ਤੁਸੀਂ ਪ੍ਰੈਸ ਬਰੀਫਿੰਗ ਦੇ ਦਿਆਂਗੇ ਯਾਰ,
ਕੋਈ ਕਰ ਰਹੇ ਨੇ ਕੁਝ ਨਹੀਂ ਕਰ ਰਹੇ, ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਨਹੀਂ, ਬਿਲਕੁਲ ਦਿਓ ਆ ਬੰਦੇ ਦਾ।
ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ
ਤੁਸੀਂ ਅਰੈਸਟ ਕਰਨਾ ਕਰੋ।
ਕਿਸ ਮਾਮਲੇ 'ਚ
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਤਾਂ ਗਨੀਵ ਕੌਰ ਮਜੀਠੀਆ ਨੇ ਦਿਖਾਇਆ ਕਿ ਕਿਸ ਤਰ੍ਹਾਂ ਇਹ ਕਾਰਵਾਈ ਕੀਤੀ ਗਈ। ਇਸ ਦੌਰਾਨ ਇੱਕ ਅਹਿਮ ਗੱਲ ਹੋਰ ਵੀ ਹੈ ਕਿ ਜੋ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਸੀ, ਉਹਨਾਂ ਨੇ ਆਪਣੇ ਮੋਬਾਈਲ ਕੱਢ ਲਏ ਤੇ ਵੀਡੀਓ ਬਣਾਉਣਾ ਸ਼ੁਰੂ ਕੀਤਾ ਤੇ ਉੱਥੇ ਇਹ ਵੀ ਕਿਹਾ ਗਿਆ ਕਿ ਤੁਸੀਂ ਸਾਡੀ ਕਾਰਵਾਈ ਦੇ ਵਿੱਚ ਵਿਘਨ ਪਾ ਰਹੇ ਹੋ, ਤੁਹਾਡੇ ਖਿਲਾਫ ਵੀ ਕਾਰਵਾਈ ਹੋ ਸਕਦੀ, ਇਸ ਤਰ੍ਹਾਂ ਦੀ ਗੱਲ ਕਹੀ ਗਈ। ਪਰ ਤੁਹਾਨੂੰ ਅਸੀਂ ਉਹ ਸਭ ਤੋਂ ਪਹਿਲਾ ਵੀਡੀਓ ਦਿਖਾਈਏ ਜਿਹੜਾ ਸਭ ਤੋਂ ਪਹਿਲਾਂ ਦੁਨੀਆ ਦੇ ਸਾਹਮਣੇ ਆਇਆ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ ਵਿਜੀਲੈਂਸ ਦੇ ਅਧਿਕਾਰੀ, ਕਿਉਂਕਿ ਉਹ ਸਾਦੀ ਵਰਦੀਆਂ ਦੇ ਵਿੱਚ ਗਏ ਸੀ ਤੇ ਕਿਸੇ ਨੇ ਇੱਕਦਮ ਪਛਾਣਿਆ ਨਹੀਂ, ਕਿਉਂਕਿ ਜਦੋਂ ਉਹਨਾਂ ਨੇ ਮਜੀਠੀਆ ਨੂੰ ਆਪਣੇ ਨਾਲ ਜਾਣ ਲਈ ਕਿਹਾ ਉਸ ਵੇਲੇ ਬਹਿਸਬਾਜ਼ੀ ਸ਼ੁਰੂ ਹੋਈ ਤੇ ਮਜੀਠੀਆ ਨੇ ਉਹਨਾਂ ਦਾ ਨਾਮ ਪੁੱਛਣਾ ਸ਼ੁਰੂ ਕੀਤਾ ਕਿ ਤੁਸੀਂ ਆਪਣਾ ਨਾਮ ਤਾਂ ਦੱਸੋ, ਅਸੀਂ ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਤਿਆਰ ਹਾਂ, ਪਰ ਉਹ ਨਾਮ ਦੱਸਦੇ ਹੋਏ ਵੀ ਝਿਜਕਦੇ ਨਜ਼ਰ ਆਏ। ਉਹ ਵੀਡੀਓ ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ ਹੈ।
ਮੈਂ ਦਫ਼ਤਰ ਦਰਵਾਜ਼ਾ ਬੰਦ ਹੈ, ਮੈਂ ਬੈਠਿਆ। You have try to break open my door. ਜਾਬਤਾ ਨਹੀਂ ਹੈ ਜੀ ਇਹ।
ਡੋਰ ਖੁੱਲਾ ਸੀ।
ਤੁਸੀਂ ਆਰਾਮ ਨਾਲ ਬਹਿੰਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ
ਬੈਠੋ ਆਰਾਮ ਨਾਲ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਅਸੀਂ ਤਾਂ ਉਦੋਂ ਦੇ ਖੜੇ ਹੀ।
ਤੁਸੀਂ ਤਾਂ ਐਵੇਂ ਘਬਰਾ ਕੇ ਜ਼ਿਆਦਾ ਬਹਿ ਜਾਓ, ਕੁਝ ਨਹੀਂ ਹੋ ਰਿਹਾ। And you are threatening. You need wait, wait, one second.
It is the other way around.
No, you are no. I'll tell you.
The entire state.
I'll tell you. No, nobody, nobody, nobody. You have.
I'm telling you.
Please tell me how. I'll tell you one second.
Charge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰ।
ਕੌਣ ਹੈ ਜੀ ਮੇਰਾ ਕਿਹਨੂੰ?
ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਤੁਸੀਂ you have barged into my house.
ਕੱਲ ਨੂੰ ਤੁਸੀਂ on
Start recording everything.
What is happening?
Ma'am, we have already
No, you have not told me anything.
I want to know what is This is my
ਆ ਪਲੀਜ਼, ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆਰਾਮ ਨਾਲ ਪਿੱਛੇ ਹੋ ਜਾਓ।
Excuse me, please move aside. It is my house. I want to know what is going on in my house.
Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ ਪਿੱਛੇ ਹੋ ਜਾਓ,
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਕਿਹਾ ਕਿੱਥੇ ਬੁਲਾ ਉਹਨਾਂ ਨੂੰ ਉੱਤੇ
ਉਹਨਾਂ ਨੂੰ ਗੇਟ ਬੰਦ ਕਰ ਲਿਆ।
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕਿ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਜੀ।
ਕੌਣ ਹੈ ਜੀ? Who is this?
Don't worry, don't bother.
Ma'am, ਅਸੀਂ ਨਾ ਆਲਰੇਡੀ ਪਿਛਲੇ 15-20 ਮਿੰਟਾਂ ਤੋਂ ਇਹੀ ਦੱਸ ਰਹੇ ਹਾਂ। Our lady inspector assist, please ma'am, please.
ਜੀ, ਹਾਂਜੀ।
ਨਹੀਂ, so what is your problem, ji? How have you barged into my house without my knowledge?
ਹਾਂ, ਦੱਸੋ ਦੱਸੋ, ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
ਨਹੀਂ, ਕੀ ਦੱਸ he no, excuse me. He said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ ਮੈਮ, ਲੀਗਲ ਚੀਜ਼ਾਂ।
ਦੱਸ ਕੌਣ ਰਿਹਾ ਹੈ?
ਉਹ ਯਾਰ ਅਫਸਰ ਸਬ ਇੰਸਪੈਕਟਰ, ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ, ਤੁਹਾਨੂੰ ਪਹਿਲਾਂ
ਨਹੀਂ, ਦੋਨਾਂ ਤੋਂ ਦੱਸ ਕੌਣ ਰਿਹਾ ਹੈ? ਇਹ ਕੋਈ ਮੁਲਾਜ਼ਮ ਨਹੀਂ ਹੈ।
ਚਲੋ, forget it.
is not a ਮੁਲਾਜ਼ਮ।
ਤੁਸੀਂ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
ਉਹ ਬਣਾਈ ਹੈ, ਤੁਸੀਂ ਕੌਣ ਹੋ?
ਹਾਂ, ਬਣਾ ਲਓ, ਬਣਾ ਲਓ।
ਇਹ ਤਸਵੀਰ ਕੁਝ ਉਸ ਤਰ੍ਹਾਂ ਹੀ ਯਾਦ ਦਿਵਾਉਂਦੀ ਜਦੋਂ ਕਿਸਾਨਾਂ ਦੇ ਖਿਲਾਫ ਸਰਕਾਰ ਕਾਰਵਾਈ ਕਰਦੀ ਸੀ ਤਾਂ ਕਿਸਾਨਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦੇ ਆਗੂਆਂ ਨੂੰ, ਜੋ ਕਿਸਾਨ ਆਗੂਆਂ ਨੂੰ ਚੱਕਣ ਦੀ ਜੋ ਕਾਰਵਾਈਆਂ ਹੁੰਦੀਆਂ ਸਨ, ਉਸੇ ਦੇ ਤਰਜ਼ ਦੇ ਉੱਪਰ ਅਚਾਨਕ ਸਵੇਰੇ ਸਵੇਰੇ ਬਿਕਰਮ ਸਿੰਘ ਮਜੀਠੀਆ ਦੇ ਘਰ ਵੀ ਵਿਜੀਲੈਂਸ ਨੇ ਰੇਡ ਕੀਤੀ ਤੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਗਈ। ਤੁਸੀਂ ਤਸਵੀਰ ਦੇਖ ਰਹੇ ਜਿਸ ਦੇ ਵਿੱਚ ਬਹਿਸਬਾਜ਼ੀ ਹੋ ਰਹੀ ਸੀ। ਉਹ ਤਸਵੀਰ ਵੀ ਤੁਹਾਨੂੰ ਦਿਖਾਉਣੀ ਲਾਜ਼ਮੀ ਹੈ ਜਦੋਂ ਬਿਕਰਮ ਸਿੰਘ ਮਜੀਠੀਆ Amritsar ਤੋਂ ਮੋਹਾਲੀ ਦੇ ਲਈ ਰਵਾਨਾ ਹੋਏ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ, ਪਰ ਉਸ ਤੋਂ ਪਹਿਲਾਂ ਉਹਨਾਂ ਦੇ ਦੋ ਬੇਟੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹਨਾਂ ਦੋ ਆਪਣੇ ਮੁੰਡਿਆਂ ਨੂੰ ਬੁਲਾਇਆ ਤੇ ਉਹਨਾਂ ਨੂੰ ਮਿਲੇ ਤੇ ਉਹਨਾਂ ਨੂੰ ਧਰਵਾਸ ਦਿੱਤੀ ਕਿ ਮੈਂ ਚੱਲਿਆ ਤੇ ਇਸ ਕਾਰਵਾਈ ਤੋਂ ਨਜਿੱਠ ਕੇ ਵਾਪਸ ਜ਼ਰੂਰ ਆਉਂਗਾ। ਤੁਸੀਂ ਉਹ ਤਸਵੀਰ ਜ਼ਰੂਰ ਦੇਖੋ। ਇਹ ਤਸਵੀਰ ਉਸ ਵੇਲੇ ਦੀ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਕਾਫੀ ਦੇਰ ਤੱਕ ਆਪਣੇ ਜੋ ਸਮਰਥਕਾਂ ਦੇ ਨਾਲ, ਵਿਜੀਲੈਂਸ ਦੇ ਅਧਿਕਾਰੀਆਂ ਨਾਲ ਬਹਿਸ ਕਰਦੇ ਨਜ਼ਰ ਆਏ ਤੇ ਅੰਤ ਦੇ ਵਿੱਚ ਜਦੋਂ ਉਹ ਜਾਣ ਲੱਗੇ ਆਪਣੇ ਇਸ ਕਾਰਵਾਈ ਦੇ ਤਹਿਤ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ ਜਾਣ ਲੱਗੇ ਤਾਂ ਉਹਨਾਂ ਨੇ ਖਾਸ ਤੌਰ ਤੇ ਅੰਦਰੋਂ ਆਪਣੇ ਦੋਹੇ ਜੋ ਮੁੰਡੇ ਨੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਪਿਆਰ ਕੀਤਾ ਤੇ ਇਹ ਕਿਹਾ ਕਿ ਇਹ ਜੋ ਕਾਰਵਾਈ ਹੈ ਇਸ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ, ਮੈਂ ਮੁੜ ਕੇ ਆਵਾਂਗਾ ਤੇ ਆਪਣਾ ਖਿਆਲ ਰੱਖਣਾ, ਤੇ ਉਹਨਾਂ ਨੂੰ ਤਾਕੀਦ ਕਰਕੇ ਉਹ ਜਾਂਦੇ ਨਜ਼ਰ ਆਏ। ਤੁਸੀਂ ਇਹ ਦੋ ਉਹਨਾਂ ਦੇ ਮੁੰਡੇ ਦੇਖ ਰਹੇ ਹੋ, ਇਹ ਬਿਕਰਮ ਸਿੰਘ ਮਜੀਠੀਆ ਦੇ ਮੁੰਡੇ ਨੇ। ਨਾਲ ਹੀ ਬਿਕਰਮ ਸਿੰਘ ਮਜੀਠੀਆ ਦੇ ਪਤਨੀ ਜੋ ਕਿ ਮੌਜੂਦਾ ਐਮਐਲਏ ਵੀ ਨੇ ਮਜੀਠਾ ਤੋਂ, ਗਨੀਵ ਕੌਰ ਮਜੀਠੀਆ, ਉਹ ਖੜੇ ਨਜ਼ਰ ਆ ਰਹੇ ਨੇ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਮਿਲਦੇ ਹੋਏ ਉਹ ਉਸ ਤੋਂ ਬਾਅਦ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ ਮੋਹਾਲੀ ਦੇ ਲਈ ਰਵਾਨਾ ਹੋਏ। ਇਸ ਤੋਂ ਬਾਅਦ ਤੁਹਾਨੂੰ ਦੱਸੀਏ ਕਿ ਇਹ ਤਸਵੀਰ ਤੁਸੀਂ ਦੇਖ ਹੀ ਰਹੇ ਹੋ। ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਇਸ ਕਰਕੇ ਵੀ ਗਰਮਾਈ ਹੋਈ ਹੈ ਕਿਉਂਕਿ aam aadmi party ਦੀ ਜੋ ਸੱਤਾ ਹੈ ਇਸ ਪੰਜਾਬ ਦੇ ਵਿੱਚ, ਉਸ ਦੇ ਖਿਲਾਫ ਬਾਕੀ ਪਾਰਟੀਆਂ ਦੇ ਆਗੂ ਲਗਾਤਾਰ ਆਪਣੀਆਂ ਸੁਰਾਂ ਬੁਲੰਦ ਕਰ ਰਹੇ ਨੇ। ShiromaniAkaliDal ਦੇ ਵਰਕਰ ਹੋਵੇ, ਸੀਨੀਅਰ ਲੀਡਰ ਹੋਣ, ਸਾਰੇ ਆਪੋ ਆਪਣੇ ਤਰੀਕੇ ਨਾਲ ਤਾਂ ਇਸ ਕਾਰਵਾਈ ਦੀ ਨਿਖੇਧੀ ਕਰ ਹੀ ਰਹੇ ਨੇ। ਤੁਹਾਨੂੰ ਦੱਸੀਏ ਕਿ ਬੀਜੇਪੀ ਦੇ ਲੀਡਰ ਨੇ ਰਵਨੀਤ ਸਿੰਘ ਬਿੱਟੂ ਤੇ ਕੇਂਦਰ ਦੇ ਵਿੱਚ ਰੇਲਵੇ ਰਾਜ ਮੰਤਰੀ ਵੀ ਨੇ। ਉਹਨਾਂ ਨੇ ਇਸ ਕਾਰਵਾਈ ਨੂੰ ਬੇਹੱਦ ਮੰਦਭਾਗਾ ਦੱਸਿਆ ਤੇ ਇਸ ਦੀ ਨਿਖੇਧੀ ਕੀਤੀ। ਉਹਨਾਂ ਨੇ ਆਪਣੇ ਐਕਸ ਹੈਂਡਲ ਦੇ ਉੱਪਰ ਇਸ ਕਾਰਵਾਈ ਦੀ ਨਿਖੇਧੀ ਕਰਦੇ ਹੋਏ ਕੀ ਲਿਖਿਆ, ਉਹ ਵੀ ਤੁਹਾਨੂੰ ਅਸੀਂ ਸੁਣਾਈਏ। ਉਸ ਦੇ ਵਿੱਚ ਰਵਨੀਤ ਸਿੰਘ ਬਿੱਟੂ ਕੀ ਲਿਖ ਰਹੇ ਨੇ? ਭਗਵੰਤ ਮਾਨ ਵੱਲੋਂ ਵਿਜੀਲੈਂਸ ਦੀ ਦੁਰਵਰਤੋਂ ਬਹੁਤ ਹਲਕੀ ਰਾਜਨੀਤੀ ਦਾ ਸਬੂਤ ਦਿੰਦੀ ਹੈ। ਤੇ ਉਹ ਕਹਿੰਦੇ ਨੇ, ਕਾਂਗਰਸ ਨੇ ਐਮਰਜੈਂਸੀ ਵੇਲੇ ਜੋ ਐਮਰਜੈਂਸੀ ਲਗਾ ਕੇ ਕੀਤਾ, ਉਹੀ ਹਾਲ ਭਗਵੰਤ ਮਾਨ ਨੇ ਪੰਜਾਬ ਵਿੱਚ ਕੀਤਾ ਹੋਇਆ। ਜਿਹੜਾ ਆਗੂ ਮਾਨ ਸਰਕਾਰ ਦੀ ਨਾਕਾਮੀ ਤੇ ਸਵਾਲ ਚੁੱਕਦਾ ਹੈ, ਉਸ ਨੂੰ ਡਰਾ ਧਮਕਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਭਗਵੰਤ ਮਾਨ, ਪੰਜਾਬ ਦੇ ਲੋਕਾਂ ਲਈ ਜਿਹੜੇ ਕੰਡੇ ਤੁਸੀਂ ਬੀਜ ਰਹੇ ਹੋ ਸੋ ਬੀਜ ਰਹੇ ਹੋ, ਜਿਹੜੇ ਕੰਡੇ ਆਪਣੀ ਨਿੱਜੀ ਜ਼ਿੰਦਗੀ 'ਚ ਬੀਜ ਰਹੇ ਹੋ, ਇਹ 2027 ਤੋਂ ਬਾਅਦ ਤੁਹਾਨੂੰ ਜ਼ਰੂਰ ਚੁਗਣੇ ਪੈਣਗੇ। ਤਾਂ ਰਵਨੀਤ ਸਿੰਘ ਬਿੱਟੂ ਨੇ ਇਹ ਜੋ ਕਿਹਾ, ਉਹ ਬੇਹੱਦ ਅਹਿਮ ਗੱਲ ਹੈ, ਕਿਉਂਕਿ ਇਸ ਸਾਰੀ ਕਾਰਵਾਈ ਦਾ ਇੱਕ ਸੁਰ ਦੇ ਵਿੱਚ ਜੋ aam aadmi party ਦੇ ਵਿਰੋਧੀ ਨੇ, ਉਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆਏ ਨੇ। ShiromaniAkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਪੂਰੇ ਮਸਲੇ ਦੇ ਉੱਪਰ ਆਪਣੀ ਗੱਲ ਕਹੀ ਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜੋ ਕਾਰਵਾਈ ਹੋਈ ਹੈ, ਉਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ। ਹਰ ਅਸੀਂ ਕੋਸ਼ਿਸ਼ ਕਰਾਂਗੇ ਪਾਰਟੀ ਨਾਲ ਲੜਨ ਦੀ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਅਸੀਂ ਸਾਰੇ ਚੱਟਾਨ ਵਾਂਗ ਖੜੇ ਹਾਂ। ਉਹਨਾਂ ਨੇ ਐਕਸ ਹੈਂਡਲ ਦੇ ਉੱਪਰ ਜੋ ਆਪਣਾ ਬਿਆਨ ਲਿਖਿਆ, ਉਸ ਨੂੰ ਤੁਹਾਨੂੰ ਪੜ੍ਹ ਕੇ ਸੁਣਾਉਣਾ ਲਾਜ਼ਮੀ ਹੈ। ਉਹਨਾਂ ਨੇ ਕਿਹਾ ਕਿ ShiromaniAkaliDal stand steadfast with Bikram Singh Majithia, ਯਾਨੀ ਅਸੀਂ ਉਹਨਾਂ ਦੇ ਨਾਲ ਮਜ਼ਬੂਤੀ ਨਾਲ ਖੜੇ ਹਾਂ। It is clear that Chief Minister Bhagwant Mann, Aam Aadmi Party have been unnerved by the resolute manner in which Mr. Majithia has taken on the government and exposed its corrupt and immoral acts. We will not be cowed down. ਮਤਲਬ ਕਿ ਸਿੱਧੇ ਤੌਰ ਤੇ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ aam aadmi party ਦੇ ਆਗੂ ਹੋਣ, ਸੀਐਮ ਹੋਣ, ਸਭ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਤੇ ਐਮਪੀ ਹਰਸਿਮਰਤ ਕੌਰ ਬਾਦਲ ਨੇ ਸਿੱਧੇ ਤੌਰ ਤੇ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਜੋ ਕੁਝ ਤੁਹਾਡੇ ਤੋਂ ਬਣ ਪਾਉਂਦਾ ਹੈ ਤੁਸੀਂ ਉਹ ਕਰੋ, ਪਰ ਅਸੀਂ ਝੁਕਣ ਵਾਲੇ ਨਹੀਂ ਹਾਂ। ਉਹਨਾਂ ਨੇ ਬਹੁਤ ਹੀ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ ਮੌਜੂਦਾ ਸਰਕਾਰ ਨੂੰ।
ਜਿਹੜਾ ਵਿਕਰਮ ਮਜੀਠੀਆ ਖੁੱਲ੍ਹ ਕੇ ਇਸ ਦੇ ਸਰਕਾਰ ਦੇ ਕਾਰਨਾਮੇ ਨੂੰ ਜਗ ਜ਼ਾਹਿਰ ਕਰਦਾ ਹੈ, ਇਹਨਾਂ ਦੀ ਕਾਰੀ ਕਰਤੂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ, ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ, ਭਾਵੇਂ ਇਹਨਾਂ ਦੇ ਕਰਪਸ਼ਨ ਦੀ ਗੱਲਾਂ ਹੋਣ, ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ। ਅੱਜ ਇਹ ਡਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ, ਡਰਾਉਣ ਵਾਸਤੇ, ਜਿਵੇਂ ਸੋਚਦੇ ਡੰਡੇ ਦੀ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਹੈ, ਮੈਂ ਮੀਡੀਆ ਨੂੰ ਡਰਾ ਦਿੰਦਾ ਹੈ, ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਹੈ, ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾ ਦਾਂਗਾ। ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਹਾਂ, ਇਹ ਪਰਿਵਾਰ ਤੇਰੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ, ਤੂੰ ਕਿਹੜੀ ਖੇਤ ਦੀ ਮੂਲੀ ਹੈ? ਲਾ ਲੈ ਜਿੰਨਾ ਜ਼ੋਰ ਲਾਣਾ ਹੈਗਾ। ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ। ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ, 20 ਸਾਲ ਤੋਂ ਛੱਡਿਆ, ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ, ਦੂਜੇ ਸੂਬਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ। ਲੱਭ ਲਓ, ਤੁਹਾਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀਗਾ। ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ, ਕਿੱਥੋਂ ਲੱਭ ਲਓਗੇ? ਅਸੀਂ ਤਾਂ ਨਾ ਡਰਨ ਵਾਲੇ, ਲਾ ਲੈ ਪੂਰਾ ਜ਼ੋਰ ਲਾਣਾ ਹੈ। ਯਾਦ ਰੱਖੀ, ਜਦ ਦੇਸ਼ ਛੱਡ ਕੇ 1.5 ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ, ਜਿੱਥੇ ਵੀ ਤੂੰ ਹੋਊਗਾ ਉੱਥੇ ਘਸੀਟ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ। ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ, ਜਿਹਦੇ ਖਿਲਾਫ ਇਸ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ, ਇੱਕ ਇੱਕ ਅਫਸਰ ਨੂੰ, ਇੱਕ ਇੱਕ ਲੀਡਰ ਨੂੰ ਜਵਾਬ ਦੇਣ ਵਾਸਤੇ ਕਟਹਿਰੇ 'ਚ ਖੜਾ ਕਰਾਂਗੇ। ਜਿਹੜਾ ਵਿਕਰਮ ਮਜੀਠੀਆ
ਤਾਂ ShiromaniAkaliDal ਦੇ ਜਿੰਨੇ ਵੀ ਆਗੂ ਨੇ, ਸਾਰੇ ਇਸ ਸਮੇਂ aam aadmi party ਸਰਕਾਰ ਨੂੰ ਕੋਸ ਰਹੇ ਨੇ ਤੇ ਸਖਤ ਜੋ ਲਹਿਜ਼ੇ ਦੇ ਵਿੱਚ ਉਹਨਾਂ ਨੂੰ ਚੇਤਾਵਨੀ ਦੇ ਰਹੇ ਨੇ। ਪਰ ਇਸ ਵਿਚਾਲੇ ਹੁਣ Update ਇੱਕ ਹੋਰ ਵੀ ਆ ਰਹੀ ਹੈ ਕਿ Chandigarh ਵਾਲੇ ਘਰ, ਜਿੱਥੇ ਕਿ ਲਗਾਤਾਰ ਰੇਡ ਜਾਰੀ ਹੈ ਵਿਜੀਲੈਂਸ ਦੀ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਪਰ, ਉੱਥੇ ShiromaniAkaliDal ਦੇ ਜੋ ਲੀਡਰ ਨੇ, ਜੋ ਵਰਕਰ ਨੇ, ਅਲੱਗ-ਅਲੱਗ ਥਾਵਾਂ ਤੋਂ ਉੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ Chandigarh ਦੇ ਵਿੱਚ ਵੀ ਇਸ ਸਮੇਂ ਜਮਾਵੜਾ ਹੈ ਤੇ ਇਸ ਗੱਲ ਦੀ ਵੀ ਉਡੀਕ ਕੀਤੀ ਜਾ ਰਹੀ ਹੈ ਕਿ ਕਿਸ ਵੇਲੇ Amritsar ਤੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਮੋਹਾਲੀ ਲੈ ਕੇ ਪਹੁੰਚੇਗੀ, ਕਿਉਂਕਿ ਮੋਹਾਲੀ ਦੇ ਵਿੱਚ ਹੀ ਮਾਮਲਾ ਦਰਜ ਕਰਵਾਇਆ ਗਿਆ ਹੈ। ਮਾਮਲੇ ਦੇ ਬਾਰੇ ਥੋੜੀ ਬਹੁਤ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਉਹ ਇਹੀ ਹੈ ਕਿ ਜੋ ਆਮਦਨ ਨਾਲੋਂ ਵੱਧ ਜਾਇਦਾਦ ਨੂੰ ਆਧਾਰ ਰੱਖ ਕੇ ਇਸ ਮਾਮਲੇ ਨੂੰ ਦਰਜ ਕੀਤਾ ਗਿਆ ਤੇ ਉਸ ਤੋਂ ਬਾਅਦ ਵਿਜੀਲੈਂਸ ਦੀ ਕਾਰਵਾਈ ਕੀਤੀ ਗਈ ਹੈ। ਹਾਲਾਂਕਿ FIR ਦੇ ਜੋ ਡਿਟੇਲਸ ਨੇ ਉਹ ਸਾਹਮਣੇ ਆਉਣੇ ਬਾਕੀ ਨੇ, ਪਰ ਇਸ ਦੇ ਵਿਚਾਲੇ ਬਹੁਤ ਸਾਰੇ ਸਵਾਲ ਜੋ ਨੇ ਉਹ ਉੱਠਣੇ ਲਾਜ਼ਮੀ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਇਹ ਕਾਰਵਾਈ ਕਿਉਂ ਤੇ ਕਿਸ ਮੰਤਵ ਨਾਲ ਕੀਤੀ ਗਈ ਹੋ ਸਕਦੀ ਹੈ। ਤਾਂ ਕੁਝ ਸਵਾਲ ਸਾਡੇ ਵੀ ਨੇ ਜਿਸ ਨੂੰ ਅਸੀਂ ਕਲਮਬੱਧ ਕੀਤਾ, ਉਹਨਾਂ ਸਵਾਲਾਂ ਬਾਰੇ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਈਏ। ਤਾਂ ਸਭ ਤੋਂ ਪਹਿਲਾ ਸਵਾਲ ਜੋ ਇਹ ਹੈ ਕਿ ਕੀ ਮੁੱਖ ਮੰਤਰੀ ਦੀਆਂ ਗਲਤ ਨੀਤੀਆਂ ਖਿਲਾਫ ਬੋਲਣ ਦੀ ਇਹ ਸਜ਼ਾ ਮਿਲੀ ਹੈ? ਕਿਉਂਕਿ ਬਿਕਰਮ ਸਿੰਘ ਮਜੀਠੀਆ ਅਕਸਰ ਪ੍ਰੈਸ ਕਾਨਫਰੰਸ ਕਰਕੇ ਬਹੁਤ ਸਾਰੇ ਅਜਿਹੀਆਂ ਨੀਤੀਆਂ ਨੇ, ਬਹੁਤ ਸਾਰੇ ਅਜਿਹੀਆਂ ਕਾਰਵਾਈਆਂ ਨੇ ਜਿਸ ਦਾ ਖੁਲਾਸਾ ਉਹ ਕਰਦੇ ਰਹਿੰਦੇ ਨੇ। ਤੇ ਇਸ ਤੋਂ ਬਾਅਦ ਅਗਲੀ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਮਾਨ ਖਿਲਾਫ ਬੋਲਣ ਤੇ ਕੀ ਇਹ ਸਿਆਸੀ ਕਿੜ ਕੱਢੀ ਜਾ ਰਹੀ ਹੈ, ਜਿਸ ਬਾਰੇ ਜੋ ਵਿਰੋਧੀ ਧਿਰ ਨੇ ਉਹ ਕਹਿ ਵੀ ਰਹੇ ਨੇ। ਆਪ ਸਰਕਾਰ ਦੀਆਂ ਕਥਿਤ ਲੋਕ ਮਾਰੂ ਨੀਤੀਆਂ ਉਜਾਗਰ ਕਰਨ ਤੇ ਕਾਰਵਾਈ ਕਿਉਂ ਹੋਈ ਹੈ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸਾਰੇ ਤਮਾਮ ਆਗੂਆਂ ਵਿੱਚੋਂ ਇੱਕੋ ਹੀ ਨੇ ਜੋ ਲਗਾਤਾਰ ਬਿਨਾਂ ਡਰੇ ਆਪਣੀ ਗੱਲ ਬੇਬਾਕੀ ਨਾਲ ਰੱਖਦੇ ਰਹਿੰਦੇ ਨੇ। ਇਸ ਤੋਂ ਇਲਾਵਾ ਸਾਲ 2013 ਦੇ ਕੇਸ ਦੀ ਜਾਂਚ ਵਿੱਚ ਸਰਕਾਰ ਨੂੰ ਕੁਝ ਨਹੀਂ ਮਿਲਿਆ, ਕੀ ਇਸ ਤੋਂ ਬਾਅਦ ਦੀ ਕੀਤੀ ਗਈ ਇਹ ਕਾਰਵਾਈ ਹੈ? 10 ਸਾਲ ਤੋਂ ਵੱਧ ਪੁਰਾਣੇ ਕੇਸ 'ਚ ਹੁਣ ਤੱਕ ਕੁਝ ਸਬੂਤ ਨਾ ਮਿਲਣ ਦੇ ਬਾਵਜੂਦ ਇਹ ਕਾਰਵਾਈ ਕਿਉਂ ਕੀਤੀ ਗਈ ਹੈ? ਕਿਉਂਕਿ ਇਸ ਦੇ ਵਿੱਚ ਹਾਈ ਕੋਰਟ ਨੇ ਵੀ ਫਟਕਾਰ ਲਗਾਇਆ ਹੋਇਆ। 2013 ਦੇ ਕੇਸ ਵਿੱਚ ਪੰਜਾਬ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਫਟਕਾਰ ਲਗਾ ਚੁੱਕੀ ਹੈ। ਹਾਈ ਕੋਰਟ ਤੋਂ ਫਟਕਾਰ ਖਾਣ ਤੋਂ ਬਾਅਦ ਬੁਖਲਾਈ ਸਰਕਾਰ ਨੇ ਕੀਤੀ ਕਿ ਇਹ ਬਦਲਾਖੋਰੀ ਦੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਹਾਈ ਕੋਰਟ ਨੇ ਇਹ ਜ਼ਰੂਰ ਕਿਹਾ ਸੀ ਕਿ ਜੇਕਰ ਕੋਈ ਠੋਸ ਸਬੂਤ ਤੁਹਾਡੇ ਕੋਲ ਨਹੀਂ ਹੈ ਤਾਂ ਮਜੀਠੀਆ ਦੇ ਖਿਲਾਫ ਕਾਰਵਾਈ ਕਰਨਾ ਤੇ ਉਹਨਾਂ ਨੂੰ ਹਿਰਾਸਤ ਵਿੱਚ ਰੱਖਣ ਦਾ ਕੋਈ ਮਤਲਬ ਨਹੀਂ ਹੈ। ਉਸ ਤੋਂ ਬਾਅਦ ਮਜੀਠੀਆ ਬਾਹਰ ਆਏ ਸੀ ਤੇ ਮਜੀਠੀਆ ਦੇ ਖਿਲਾਫ ਲਗਾਤਾਰ ਪੰਜਾਬ ਸਰਕਾਰ ਦੇ ਜੋ ਆਗੂ ਨੇ, ਮੁੱਖ ਮੰਤਰੀ ਨੇ, ਉਹ ਬੋਲਦੇ ਰਹੇ ਨੇ। ਪਰ ਹੁਣ ਅੱਜ ਦੀ ਕਾਰਵਾਈ ਬਿਲਕੁਲ ਅਨਐਕਸਪੈਕਟਡ ਸੀ, ਬਿਲਕੁਲ ਇਹ ਉਮੀਦਾਂ ਤੋਂ ਪਰੇ ਸੀ, ਕਿਉਂਕਿ ਇਸ ਬਾਰੇ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਤੇ ਇਸੇ ਕਰਕੇ ਸਵਾਲ ਉੱਠਣੇ ਲਾਜ਼ਮੀ ਨੇ। ਤੇ ਇਸੇ ਕਰਕੇ ਚਾਹੇ ਸੁਖਪਾਲ ਸਿੰਘ ਖਹਿਰਾ ਹੋਣ, ਰਵਨੀਤ ਸਿੰਘ ਬਿੱਟੂ ਹੋਣ ਜਾਂ ਹੋਰ ਪਾਰਟੀਆਂ ਦੇ ਆਗੂ ਹੋਣ, ਇਹ ਸਾਰੇ ਇੱਕੋ ਹੀ ਸੁਰ ਦੇ ਵਿੱਚ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਕਾਰਵਾਈ ਨਿਖੇਧੀ ਕਰਨ ਯੋਗ ਹੈ, ਕਿਉਂਕਿ ਇਹ ਬਦਲਾਖੋਰੀ ਦੀ ਸਿਆਸਤ ਸਿੱਧੇ ਤੌਰ ਤੇ ਲੱਗ ਰਹੀ ਹੈ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ, ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ।
ਅਜਾ ਬਾਪੂ ਚੱਲਿਆ।
ਸਰਦਾਰ।